ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਪੱਧਰੀ ਕਲਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਸੁਰ ਸਿੰਘ ਦੇ ਬਿਲਕੁਲ ਲਾਗੇ ਪਿੰਡ ਪੱਧਰੀ ਕਲਾਂ ਹੈਗਾ ਦੋਸਤੋ। ਇਸ ਘਰੋਂ ਆਪਾਂ ਦੂਜੀ ਵੀਡੀਓ ਪਾ ਰਹੇ ਹਾਂ ਦੋਸਤੋ। ਪਹਿਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕੋਈ ਛੇ ਸੱਤ ਨਗ ਜਿਹੜੇ ਆ ਉਹ ਦਿਖਾਏ ਸੀਗੇ, ਤੇ ਨਾਲ ਦੀ ਨਾਲ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਰਹਿਣਗੇ। ਅੱਜ ਫਿਲਹਾਲ ਚਾਰ ਮੱਝਾਂ ਝੋਟੀਆਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਵਾਂਗੇ, ਇੱਕ ਝੋਟੀ ਦਿਖਾਵਾਂਗੇ ਤੇ ਤਿੰਨ ਮੱਝਾਂ ਹੋਣਗੀਆਂ, ਠੀਕ ਹੈ ਜੀ। ਦੋ ਜਿਹੜੀਆਂ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਥੱਲੇ ਕੱਟੀਆਂ ਉਹਨਾਂ ਦੇ। ਪੂਰੀ ਡਿਟੇਲ ਜਿਹੜੀ ਹੈਗੀ ਆ, ਪੂਰਾ ਵੇਰਵਾ ਉਹ ਵੀਰ ਗੁਰਭੇਜ ਤੋਂ ਆਪਾਂ ਓਨਰ ਤੋਂ ਜਾਣਕਾਰੀ ਲੈ ਲਾਂਗੇ। ਇੱਕ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ ਸਾਢੇ ਕੁ ਬਾਰਾਂ ਵਜੇ ਦਾ ਸਮਾਂ ਹੈਗਾ। ਪਸ਼ੂ ਜਿਹੜਾ ਪਸੰਦ ਆਊਗਾ, ਸਾਰੇ ਵੀਰਾਂ ਨੂੰ ਹਰ ਵਾਰ ਜਿਹੜੀ ਰਿਕੁਐਸਟ ਹੁੰਦੀ, ਇੱਕ ਟਾਈਮ ਦੋ ਟਾਈਮ ਚੁਵਾਈ ਸਵੇਰੇ ਸਵੇਰੇ ਪਸ਼ੂ ਦੀ ਜ਼ਰੂਰ ਕਰ ਲਿਆ ਕਰੋ। ਗੱਭਣ ਪਸ਼ੂ ਨੂੰ ਤਿੱਪ ਕੇ ਜ਼ਰੂਰ ਚੈੱਕ ਪਾਸ ਕਰ ਲਿਆ ਕਰੋ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਭੇਜ ਸਿੰਘ ਦੇ ਨਾਲ, ਤੇ ਸ਼ੁਰੂਆਤ ਵੀ ਜਿਹੜੀ ਆ ਦੋਸਤੋ ਪਹਿਲੇ ਨੰਬਰ ਤੋਂ ਆਪਾਂ ਇੱਥੋਂ ਕਰਾਂਗੇ। ਸਭ ਤੋਂ ਪਹਿਲਾਂ ਵੀਰ ਗੁਰਭੇਜ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰ ਜੀ?
ਹਾਂ ਵਧੀਆ ਵੀਰ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਗੁਰਭੇਜ ਬਾਈ।
ਠੀਕ ਠਾਕ ਜੋ?
ਪਿਛਲੀ ਵੀਡੀਓ ਦੇ ਵਿੱਚ ਪਸ਼ੂ ਵੀ ਜਿਵੇਂ ਪਸ਼ੂਆਂ ਦੇ ਹਿਸਾਬ ਨਾਲ ਰੇਟ ਭਾਅ ਪੜਤਾ ਬੜਾ ਜਾਇਜ਼ ਹੀ ਸੀਗਾ, ਵੀ ਸਾਰੇ ਪਸ਼ੂ ਵਿਕ ਗਏ ਸੀ।
ਹਾਂਜੀ ਹਾਂਜੀ ਹਾਂਜੀ, ਵੇਖ ਗਏ ਜੀ।
ਠੀਕ ਹੈ, ਅੱਠ ਛੇ ਸੱਤ ਲੱਖ ਸੀ ਹਨਾ ਜੀ?
ਹਾਂਜੀ, ਛੇ ਨਾਗ ਹੀ ਸੀਗੇ, ਵੇਖ ਗਏ ਜੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੇ ਜਿਨ੍ਹਾਂ ਦੇ ਵਿੱਚੋਂ ਮੈਨੂੰ ਲੱਗਦਾ ਤੁਸੀਂ ਘਰੇ ਗਾਵਾਂ ਰੱਖੀਆਂ ਸੀ, ਉਹ ਵੀ ਕੋਈ ਭੈਣ ਭਰਾ ਆਇਆ ਤੇ ਉਹ ਵੀ ਸੇਲ ਹੋ ਗਈਆਂ ਸੀ।
ਉਹ ਵੀ ਵੀਰ ਹੋਣੀ ਦਾ ਮੱਝਾਂ ਲੈਣ ਆਏ ਤੇ ਉਹ ਗਾਵਾਂ ਦੋ ਉਹ ਵੀ ਲੈ ਗਏ।
ਹਾਂ ਠੀਕ ਹੈ ਜੀ।
ਹਾਂਜੀ ਹਾਂਜੀ
ਚਲੋ ਲੋੜ ਜਦੋਂ ਹੁੰਦੀ ਉਦੋਂ ਫਿਰ ਚਾਰਾ ਵੱਜਦਾ।
ਹਾਂਜੀ ਹਾਂਜੀ ਹਾਂਜੀ
ਗੁਰਭੇਜ ਬਾਈ, ਪਹਿਲੇ ਨੰਬਰ ਤੇ ਆਪਾਂ ਇੱਥੋਂ ਸ਼ੁਰੂਆਤ ਕਰ ਲਈਏ।
ਹਾਂਜੀ ਹਾਂਜੀ।
ਇੱਕ ਦੋਸਤੋ ਪਿੱਠ ਪੁੜੇ ਵੱਲੋਂ ਤੇ ਬਾਡੀ weight ਵੱਲੋਂ ਐਕਸਟਰਾ ਆਰਡੀਨਰੀ ਮੈਂ ਤੁਹਾਨੂੰ ਜਿਹੜੀ ਇੱਕ ਮੱਝ ਦਿਖਾਊਂਗਾ। ਸੂਇਆਂ ਦੇ ਵਿੱਚ ਤੁਸੀਂ ਜੱਜਮੈਂਟ ਕਰ ਲਿਓ, ਬਾਕੀ ਸੂਏ ਵੀ ਵੀਰ ਨੂੰ ਪੁੱਛਾਂ ਕਿੰਨਵੇਂ ਸੂਏ ਸੂਈ ਆ।
ਬਹੁਤ ਪਤਲੀ ਚਮੜੀ।
ਤੇ ਗੁਰਭੇਜ ਬਾਈ, ਸੂਆ ਕਿੰਨਵਾਂ ਹੋਊਗਾ ਇਹ?
ਇਹ ਭਾਜੀ ਚੌਥਾ ਸੂਆ ਜੀ।
ਚੌਥਾ, ਠੀਕ ਆ ਜੀ।
ਹਾਂਜੀ
ਤੇ ਬਾਕੀ ਹਰ ਇੱਕ ਦੀ ਆਪੋ ਆਪਣੀ ਸਮਝ ਆ ਜੀ।
ਹਾਂਜੀ ਹਾਂਜੀ। ਬਾਕੀ ਆਪਦੇ ਹਿਸਾਬ ਨਾਲ ਅਸੀਂ ਜੇ ਘਰ ਵਾਲੇ ਉਹ ਤੇ ਜਾਣਦੇ ਸਗੋਂ।
ਆ ਅੱਛਾ ਜੀ,
ਹਾਂਜੀ, ਤੇ ਚੌ ਸੂਆ ਚੌਥਾ ਹੈਗਾ ਵਾ ਜੀ।
ਚੌਥਾ ਸੂਆ ਹੈਗਾ।
ਹਾਂਜੀ ਹਾਂਜੀ।
ਤੇ ਦਿਨ ਕਿੰਨੇ ਆਪਾਂ ਮੰਨੀਏ ਹੋ ਗਏ ਨੇ ਸੂਈ ਨੂੰ?
ਦਿਨ ਇਹਨੂੰ ਛੇ ਤੋਂ ਸੱਤ ਦਿਨ ਹੋ ਗਏ ਆ ਵੀਰ ਜੀ।
ਛੇ ਤੋਂ ਸੱਤ ਦਿਨ।
ਹਾਂਜੀ।
ਬੱਚਾ ਕੀ ਪਾਇਆ ਥੱਲੇ?
ਕੱਟੀ ਆ ਜੀ।
ਕੱਟੀ ਆ ਗਈ।
ਹਾਂਜੀ, ਉਹ ਕੱਟੀ ਆ।
ਕੱਟੀ ਬਹੁਤ ਵਧੀਆ ਦੋਸਤੋ, ਮੈਂ ਤੁਹਾਨੂੰ ਕੱਟੀ ਵੀ ਦਿਖਾਊਂਗਾ। ਕੱਟੀ ਜਿਹੜੇ ਵੀਰ ਨੇ ਸ਼ੌਂਕੀਆ ਤੌਰ ਤੇ ਸਾਂਭਣੀ ਆ, ਦਿਲ ਖੁਸ਼ ਕਰਦੀ ਆ। ਕੱਟੀ ਬਹੁਤ ਹੈਵੀ ਆ, ਚੰਗੀ ਬਿਲਕੁਲ ਨਿੱਗਰ ਕੱਟੀ ਪਾਈ ਆ ਤੇ ਬਿਲਕੁਲ ਪਤਲੇ ਪਿੰਡੇ ਦੀ ਮੱਝ ਆ।
ਪਤਲੇ ਚਮੜੀ ਆ ਸੰਧੂ ਸਾਹਿਬ।
ਆਹ ਵੇਖੋ ਚਮੜੀ ਵੇਖੋ, ਬਿਲਕੁਲ ਐ ਕਾਗਜ਼ ਵਰਗੀ। ਤੇ ਅੱਜ ਪੰਜਵੇਂ ਛੇਵੇਂ ਦਿਨ ਦੇ ਵਿੱਚ ਆ, ਤੇ ਹੁਣ ਬੌਲਾ ਬੌਲੇ ਤੋਂ ਬਾਹਰ ਹੀ ਆ ਗਈ। ਵੀਰ ਦੁੱਧ ਕਿੰਨਾ ਕੁ ਬਣਨਾ ਸ਼ੁਰੂ ਹੋ ਗਿਆ?
ਦੁੱਧ ਵੀਰ ਜੀ ਇਸ ਟਾਈਮ ਕਹਿਣ ਨੂੰ ਭਾਵੇਂ ਬਾਰਾਂ ਕਹਿ ਦਈਏ, ਵਿਖਾਵੇ ਦਾ ਜਿਹੜਾ ਠੰਡਾ ਲੀਟਰ ਦੁੱਧ ਦਸ ਲੀਟਰ ਦੇ ਥੱਲੇ ਪੂਰਾ ਤਿਆਰ ਹੈ ਇਸ ਟਾਈਮ।
ਹਾਂਜੀ, ਦਸ ਲੀਟਰ।
ਹਾਂਜੀ।
ਤੇ ਵੀਰ ਦੋ ਟਾਈਮ ਆਪਦੀ ਚੁਆਈ ਤਸੱਲੀ ਕਰੇ।
ਆਪਣੀ ਦੋ ਟਾਈਮ ਚੋਵੇ, ਕੋਈ ਚਾਰ ਟਾਈਮ ਚੋਵੇ, ਤਸੱਲੀ ਕਰੇ।
ਬਿਲਕੁਲ
ਚੋਣ ਪੋਲੀ ਆ, ਭੂਰ ਛੱਟਾ ਕੋਈ ਨਹੀਂ ਹੈਗਾ ਵੀਰ ਜੀ।
ਠੀਕ ਹੈ ਜੀ।
ਸੋ ਬਾਕੀ ਦੋਸਤੋ ਵਿਖਾਲਾ ਬੇਸ਼ੱਕ ਬਾਰਾਂ ਲੀਟਰ ਦਾ, ਪਰ ਦਸ ਲੀਟਰ ਕੋਈ ਵੀਰ ਬਾਈ ਗੁਰਭੇਜ ਦਾ ਤਸੱਲੀ ਕਰੇ। ਪਤਲੇ ਪਿੰਡੇ ਦੇ ਵਿੱਚ ਖੋਲ ਕੇ ਤੁਹਾਨੂੰ ਤੋੜ ਕੇ ਦਿਖਾਉਣੇ ਆ। ਕੱਟੀ ਇਹਦੇ ਥੱਲੇ ਆ, ਦੋ ਮੱਝਾਂ ਸੂਈਆਂ, ਦੋਵਾਂ ਥੱਲੇ ਕੱਟੀਆਂ ਨੇ, ਇਹ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ, ਠੀਕ ਆ। ਤੇ ਥਣ ਥੁਣ ਤੁਸੀਂ ਵੇਖੋਗੇ ਪੂਰਾ ਲੰਬਾਈ ਦੇ ਵਿੱਚ, ਮੋਟਾਈ ਦੇ ਵਿੱਚ ਪੂਰਾ ਥਣ। ਤੇ ਸੁਬਾਹ ਚਵਾਈ ਕਿੰਨੇ ਕੁ ਵਜੇ ਕਰ ਲਈ ਹੈ ਜੀ?
ਸੁਬਾਹ ਚਵਾਈ ਕੋਈ ਕੀਤੀ ਆ ਜੀ ਸੱਤ ਕੁ ਵਜੇ।
ਸੱਤ ਕੁ ਵਜੇ ਕੀਤੀ।
ਹਾਂਜੀ, ਸੱਤ, ਸਵਾ ਸੱਤ, ਸਾਢੇ ਸੱਤ।
ਵੀਡੀਓ ਪਾਉਣ ਤੋਂ ਬਾਅਦ ਦੋਸਤੋ ਤੁਸੀਂ ਸ਼ਾਮ ਨੂੰ ਕੋਈ ਸੱਤ ਵਜੇ ਇੱਕ ਟਾਈਮ ਚਵਾਈ ਕਰਕੇ ਸਵੇਰ ਕੱਲ੍ਹ ਮਾਰਨਿੰਗ ਫੇਰ ਚਵਾਈ ਕਰ ਸਕਦੇ ਹੋ। ਹੈਵੀ ਪਿੱਠ ਪੁੱਠਾ ਤੇ ਭਾਰੀ ਵਜਨ ਵਾਲੀ ਆ, ਫੁੱਲ ਵਜਨਦਾਰ। ਤੇ ਨਾੜ ਨੂੜ ਜਿਹੜੀ ਆ ਦੋਸਤੋ ਮੱਝਾਂ ਦੇ ਉੱਤੇ ਤੁਸੀਂ ਆ ਵੇਖ ਸਕਦੇ ਹੋ, ਪੂਰੀ ਐ ਉੱਭਰੀ ਹੋਈ ਮੋਟੇ ਤੌਰ ਤੇ ਜਿਹੜੀ ਨਾੜ ਬੇਨ ਉਹ ਦਿਖ ਰਹੀ ਹੈ, ਠੀਕ ਆ। ਠੀਕ ਆ ਜੀ, ਆਹ ਕਰੋ ਚੈੱਕ ਜੀ, ਵੀ ਪੂਰੀ ਵਜਨ ਵਾਲੀ ਮੱਝ ਆ, ਫੁੱਲ ਵਜਨ ਆ।
ਬੜੀ ਵ- ਵਜਨ ਵਾਲੀ ਕੱਟੀ ਮੱਝ।
ਵੀ ਦੋ ਮੱਝਾਂ ਜਿਹਨਾਂ ਜਿਹੜਾ ਦੋਸਤੋ ਕੱਲੀ ਦਾ ਜਿਹੜਾ ਵਜਨ ਆ, ਹਾਈਟ ਮੀਡੀਅਮ ਤੋਂ ਪਲੱਸ ਕਹਿ ਸਕਦੇ ਹੋ, ਸਿੰਗਲ ਹੱਡੀ ਦੀ ਆ।
ਚੱਡਾ ਚੁੱਡਾ ਸੰਧੂ ਸਾਹਿਬ ਬੜਾ ਇੱਥੇ ਕੱਢ ਆਉਂਦੀ ਆ ਸ਼ਾਮਾਂ ਨੂੰ।
ਜਦੋਂ ਬਣਦੀ ਉਦੋਂ ਪੂਰਾ ਵਿਖਾਲਾ ਹੋਊਗਾ ਜੀ।
ਹਾਂ ਪੂਰਾ ਜੀ, ਪੂਰਾ, ਬਿਲਕੁਲ ਪੂਰਾ ਗਾਈਆਂ ਵਾਲਾ ਚੱਡਾ ਲੱਗਾ ਜੀ।
ਆਹ ਵੇਖੋ, ਲਓ ਜੀ, ਐਚ ਐਫ ਗਾਵਾਂ ਵਰਗਾ ਚੱਡਾ। ਤੇ ਬਾਈ ਗੁਰਭੇਜ, ਧਾਰਾਂ ਧੂਰਾਂ ਦੀ ਗੱਲ ਕਰੀਏ ਅਗਲੇ ਪਿਛਲੇ ਥਣਾਂ ਦੀ, ਬਰਾਬਰ ਧਾਰਾਂ।
ਗਾੜ ਨਾਲ ਗਾੜ ਬਰਾਬਰ ਆ ਜੀ, ਮਗਰ ਨਾਲ ਮਗਰ ਬਰਾਬਰ ਹੈ, ਕੋਈ ਭੂਰ ਛੱਟਾ ਨਹੀਂ, ਐ ਪਨਾਲੇ ਵਾਂਗੂ ਆਉਂਦੀ ਆ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਆਹ ਜਿਹੜੀ ਦੋਸਤੋ ਮੂੰਹ ਮੱਥੇ ਤੋਂ ਤੁਸੀਂ ਆਹ ਕਰੋ ਚੈੱਕ, ਠੀਕ ਹੈ। ਕੱਟੀ ਤੁਹਾਨੂੰ ਮੈਂ ਦਿਖਾ ਦਿੰਦਾ ਮੋਟੇ ਤੌਰ ਤੇ, ਬਾਅਦ ਵਿੱਚ ਰੇਟ ਆਪਾਂ ਕਨਫਰਮ ਕਰਦੇ ਹਾਂ। ਆਹ ਬੱਚਾ ਠਾ ਦਿਓ ਜੀ। ਆਹ ਕੱਟੀ ਤੁਹਾਨੂੰ ਦਿਖਾਉਣੇ ਆ, ਬਹੁਤ ਨਿੱਗਰ ਕੱਟੀ ਆ, ਠੀਕ ਆ ਜੀ। ਜਿੱਡੀ ਹੈਵੀ ਬੋਡੀ ਵੇਟ ਦੀ ਮੱਝ ਆ, ਉਹ ਜਿਹੜੀ ਦੋਸਤੋ ਹੈਵੀ ਇਹ ਕੱਟੀ ਆ।
ਛਿਆਂ ਤੋਂ ਸੱਤਾਂ ਦਿਨਾਂ ਦੀ ਸੂਈ ਆ, ਕੱਟੀ ਬਹੁਤ ਤਕੜੀ ਦਿੱਤੀ ਕਰੇ।
ਲਓ ਜੀ, ਠੀਕ ਆ ਜੀ। ਤੇ ਬਾਈ ਗੁਰਭੇਜ ਕਿੰਨਾ ਕੁ ਮੁੱਲ ਰਹੂਗਾ ਇਸ ਮੱਝ ਦਾ, ਲੈਣ ਦੇਣ ਕੀ ਰਹੂਗਾ, ਡਿਮਾਂਡ ਕੀ ਕਰਦੇ?
ਮੁੱਲ ਵੀ ਹੈ ਜੀ ਜਿੰਨਾ ਪਕਾਉਣ ਨੂੰ ਭਾਵੇਂ ਵੱਧ ਕਰਾ ਲਈਏ, ਮੁੱਲ ਤਿਹੱਤਰ ਹਜ਼ਾਰ ਰੁਪਏ ਦਾ।
ਤਿਹੱਤਰ ਹਜ਼ਾਰ ਡਿਮਾਂਡ ਤਿਹੱਤਰ,
ਹਾਂਜੀ। ਹਾਂਜੀ, ਵਿੱਚ ਮਾਨਤਾਨ ਹੋ ਜੂ ਵੀਰ ਜੀ ਮੌਕੇ ਤੇ।
ਠੀਕ ਆ ਜੀ।
ਹਾਂਜੀ,
ਤਿਹੱਤਰ ਦੇ ਵਿੱਚੋਂ ਛੋਟ ਛੱਪਾ ਹੀ ਹੋਊਗਾ ਜਾਂ ਹੋ ਜਾਊਗਾ ਕੋਈ ਪੰਜ ਸੌ ਹਜ਼ਾਰ ਖੰਡ ਇੱਧਰ ਉੱਧਰ ਜੋ ਜਾਵੇ?
ਹੋ ਜੂ ਮਾਨਤਾਨ, ਕੋਈ ਨਹੀਂ, ਹੋ ਜੂ ਮਾਨਤਾਨ।
ਠੀਕ ਹੈ ਜੀ।
ਹਾਂਜੀ।
ਮਾਨਤਾਨ ਜਿਹੜਾ ਦੋਸਤੋ ਤਿਹੱਤਰ ਹਜ਼ਾਰ ਦੇ ਵਿੱਚੋਂ ਹੋ ਜਾਊਗਾ। ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਤੁਹਾਨੂੰ ਇਹ ਮੱਝ ਦਿਖਾਉਣੇ ਆ। ਮੂੰਹ ਮੱਥਾ ਫੇਸ ਕੁਆਲਿਟੀ ਤੁਸੀਂ ਵੇਖੋ। ਮੱਝਾਂ ਜਿੰਨੀਆਂ ਵੀ ਹੋਣਗੀਆਂ ਵੀ ਚਮੜੀ ਦੀ ਗੱਲ ਕਰੀਏ ਨਾ, ਬਿਲਕੁਲ ਦੁੱਧ ਵਾਲੀਆਂ ਨੇ, ਪਤਲੇ ਪਿੰਡੇ ਦੀਆਂ ਨੇ, ਬਿਲਕੁਲ ਐਨ ਜਮਾ ਗੰਢੇ ਦੇ ਛਿੱਲ ਜੀ ਜਿਹੜੀ ਦੋਸਤੋ ਚਮੜੀ ਆ। ਤੇ ਸੂਆ ਬਾਈ ਗੁਰਭੇਜ ਕਿੰਨਵਾਂ ਸੂਈ ਹੈ?
ਇਹ ਵੀ ਜੀ ਸਿੰਗਾਂ ਤੋਂ ਤਾਂ ਲੱਗਦੀ ਆ, ਭਾਵੇਂ ਜਿੰਨੇ ਮਰਜ਼ੀ ਲਾ ਲਓ, ਹੈ ਰੀਜਨਲ ਤੀਜੇ ਸੂਏ ਜੀ।
ਠੀਕ ਹੈ ਜੀ,
ਹਾਂਜੀ, ਸਿੰਗ ਥੋੜਾ ਜਿਹਾ ਉੱਚਾ ਲੈ ਗਈ ਆ ਬਾਕੀ ਥੱਲੇ ਉੱਤੋਂ।
ਠੀਕ ਹੈ ਜੀ। ਸਿੰਗ ਜਿਹੜਾ ਦੋਸਤੋ ਉੱਚਾ ਹੈ, ਠੀਕ ਹੈ। ਕਈ ਵਾਰ ਸਿੰਗਾਂ ਤੋਂ ਪਸ਼ੂ ਜਿਵੇਂ ਬਿਲਕੁਲ ਕੁੰਡਾ ਸਿੰਗ ਛੋਟਾ ਜਿਹਾ ਲੱਗਾ ਹੋਵੇ ਤੇ ਆਪਾਂ ਦੂਜੇ ਸੂਏ ਕਹਿ ਦਿੰਦੇ ਚੀਜ਼ ਨੂੰ, ਉੱਥੇ ਸੂਇਆਂ ਦੇ ਵਿੱਚ ਥੋੜਾ ਜਿਹਾ ਫਰਕ ਸਿੰਗ ਦਾ ਵਿਖਾਲਾ ਜਿਹੜਾ ਹੋਰ ਜੱਜਮੈਂਟ ਕਰਾਉਂਦਾ।
ਹਾਂਜੀ,
ਪਰ ਜਿਹੜਾ ਇੱਕ ਆਰਡਰ ਕੁਆਲਿਟੀ ਤੁਹਾਨੂੰ ਮੈਂ ਦਿਖਾਊਂਗਾ ਦੋਸਤੋ, ਟਾਇਟ ਕਸਮੇ ਜੇ ਲੇਵੇ ਦੀ ਆ, ਕੰਪੈਕਟ ਜਿਹਾ ਆਰਡਰ ਆ। ਸੋ ਮਿਲਕਿੰਗ ਕਿੰਨੀ ਕਰਵਾ ਰਹੀ ਹੈ ਅੱਜ, ਦਿਨਾਂ ਕਿੰਨੇ ਦੀ ਸੂਈ ਹੈ?
ਇਹਨੂੰ ਇੱਕ ਬਰਾਬਰ ਜੇ ਸੂਈਆਂ ਛੇ ਤੋਂ ਸੱਤ ਦਿਨ ਹੋਈਆਂ, ਇਕੱਠੀਆਂ ਸੂਈਆਂ, ਅਗੜ ਇੱਕ ਦਾ ਇੱਕ ਅੱਧੇ ਦਿਨ ਦਾ ਅਗੜ ਪਿਛੜਿਆ ਜੀ।
ਮਤਲਬ ਕਿ ਇਕੱਠੀਆਂ ਸੂਈਆਂ ਲਾ ਕੇ ਇੱਕ ਇੱਕ ਦਿਨ ਦਾ ਹੀ ਫਰਕ ਆ। ਠੀਕ ਆ, ਠੀਕ ਆ। ਤੇ ਦੁੱਧ ਦੁੱਧ ਹੁਣ ਕਿੰਨਾ ਕੁ ਥੱਲੇ?
ਹਾਂਜੀ, ਕੱਟੀ ਇਹਦੇ ਮਗਰ ਵੀ। ਇਸ ਟਾਈਮ ਇਹਦੇ ਥੱਲੇ ਵੀ ਦਸ ਲੀਟਰ ਦੁੱਧ ਠੰਡਾ ਕਰਕੇ ਤਿਆਰ, ਵਿਖਾਵਾ ਬਾਰਾਂ ਦਾ ਜੀ।
ਹਾਂਜੀ ਹਾਂਜੀ, ਠੀਕ ਆ ਜੀ।
ਹਾਂਜੀ,
ਲਓ ਜੀ, ਵਿਖਾਵਾ ਜਿਹੜਾ ਦੋਸਤੋ ਬਾਰਾਂ ਲੀਟਰ ਦਾ ਹੈ ਤੇ ਹੁਣ ਠੰਡਾ ਕਰਕੇ ਦਸ ਲੀਟਰ ਜਿਹੜਾ ਇਹਦੇ ਥੱਲੇ ਦੁੱਧ ਆ, ਜਿਹੜਾ ਕਿਸੇ ਵੀਰ ਨੇ ਚਵਾਈ ਕਰਨੀ ਹੈ।
ਆਪਣਾ ਦੋ ਟਾਈਮ ਚਾਰ ਟਾਈਮ ਤਸੱਲੀ ਕਰੇ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਬੱਚਾ ਇਹਦੇ ਤੇ ਕੱਟੀ ਹੈ ਥੱਲੇ।
ਠੀਕ ਆ। ਕੱਟੀ ਆ ਥੱਲੇ ਦੋਸਤੋ, ਮੈਂ ਤੁਹਾਨੂੰ ਦਿਖਾ ਦਿੰਦਾ, ਉਸ ਤੋਂ ਬਾਅਦ ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਆ। ਆਹ ਕੱਟੀ ਆ, ਠੀਕ ਆ। ਤੇ ਆਹ ਵੇਖੋ ਜੀ, ਪੂਰੀਆਂ ਨਿੱਗਰ ਨੇ, ਠੀਕ ਆ ਜੀ। ਹੁਣ ਲੜੇ ਪੂਰੀਆਂ ਜਿਹੜੀਆਂ ਦੋਸਤੋ ਕੱਟੀਆਂ ਨੇ। ਸੋ ਸ਼ੌਂਕੀ ਵੀਰ ਜਿਹੜਾ ਦੋਸਤੋ ਵੀ ਤੁਸੀਂ ਸਾਂਭੋਗੇ ਚੰਗੇ ਤਸੱਲੀ ਦੇ ਨਾਲ, ਖੋਲ ਕੇ ਤੋੜ ਕੇ ਦਿਖਾਉਣੇ ਆ। ਤੇ ਬਿਲਕੁਲ ਤੀਜਾ ਸੂਆ ਸੂਈ ਆ, ਬਿਲਕੁਲ ਜਿਹੜੀ ਦੋਸਤੋ ਤਾਜੀ।
ਬਾਕੀ ਸੰਧੂ ਸਾਹਿਬ ਦੁੱਧ ਪਾਣੀ ਪਾਏ ਦਾ ਹੁੰਦਾ ਜੀ, ਜਿੰਨਾ ਪਾ ਲਓ ਉਹਨਾਂ ਚਲੋ, ਇਹ ਕਰਮ ਵਾਲੀਆਂ ਕਿਤੇ ਨਾ ਕਰਦੀਆਂ।
ਬਿਲਕੁਲ ਬਿਲਕੁਲ ਗੱਲ ਹੈ ਜੀ, ਕੋਈ ਸੇਵਾ ਦੀ ਘਾਟ ਵੱਧ ਰਹਿ ਜੇ ਉੱਥੇ ਚਲੋ ਕੀ ਕਰ ਸਕਦੇ ਆ। ਜਿਹੜਾ ਅੱਗੇ ਉੱਤੇ ਵੀਰ ਕੋਈ ਸੇਵਾ ਰਹਿ ਕੇ ਕਰੂਗਾ ਤਾਂ ਮੈਨੂੰ ਲੱਗਦਾ ਵੀ ਬਾਕੀ ਥਣ ਜਿਹੜਾ ਚੱਡਾ ਦੋਸਤੋ ਬਿਲਕੁਲ ਤੁਸੀਂ ਵੇਖੋਗੇ ਕਿਸ਼ਤੀ ਟਾਈਪ ਚੱਡਾ ਹੈ। ਅੱਗੇ ਨੂੰ ਵੀ ਆਰਡਰ ਦੀ ਜਿਹੜੀ ਆ ਵਿਖਾਈ ਉਨੀ ਕਾ, ਤੇ ਬੈਕ ਸਾਈਡ ਨੂੰ ਹਜੇ ਟਾਈਮ ਜਿਹੜਾ ਸਾਢੇ ਕੁ ਬਾਰਾਂ ਵਜੇ ਦਾ ਹੋਇਆ। ਮਾਰਨਿੰਗ ਜਿਹੜੇ ਹਿਸਾਬ ਨਾਲ ਚਵਾਈ ਕੀਤੀ ਹੈ ਵੀ ਸੱਤ ਛੇ ਸੱਤ ਵਜੇ ਪੂਰੀਆਂ ਬਣਦੀਆਂ ਥਣ ਦੀਆਂ ਹੋਣਗੀਆਂ ਸ਼ਾਮ ਨੂੰ। ਆਹ ਦੇਖ ਸਕਦੇ ਹੋ, ਠੀਕ ਆ ਜੀ। ਬਿਲਕੁਲ ਪੱਧਰ ਲੇਵਾ, ਸੱਜੇ ਖੱਬਿਓਂ ਬੈਕ ਸਾਈਡ ਤੋਂ ਵੇਖੋਗੇ ਵਿਖਾਲਾ ਕਾਫੀ ਜ਼ਿਆਦਾ ਸੋਹਣਾ ਪੱਧਰ ਵਿਖਾਵਾ। ਨਾਰਮਲ ਜਿਹੜਾ ਦੋਸਤੋ ਕਈ ਵਾਰ ਪਹਿਲਾਂ ਦੂਜੇ ਨਾਲ ਝੋਟੀਆਂ ਦਾ ਵੀ ਆਪਾਂ ਨਾਰਮਲ ਦੇਖਦੇ ਹਾਂ, ਥਣ ਚੱਡੇ ਦੀ ਸਫਾਈ ਕਾਫੀ ਜ਼ਿਆਦੀ ਹੈ, ਠੀਕ ਹੈ। ਤੇ ਉਮੀਦ ਚੰਗੀ ਕਰ ਸਕਦੇ ਹਾਂ ਚੰਗੀ ਸੇਵਾ ਦੇ ਦੋਸਤੋ। ਹਜੇ ਮੌਕੇ ਤੇ ਹੁਣ ਦਸ ਲੀਟਰ ਜਿਹੜਾ ਬਿਲਕੁਲ ਚਵਾਈ ਲੱਗੀ ਇਹਨੂੰ। ਤੇ ਬਾਈ ਗੁਰਭੇਜ ਮੁੱਲ ਫਿਰ ਦਾ ਹਾਂ ਨਾ
ਇਹਦਾ ਵੀਰ ਜੀ ਮੁੱਲ ਪਝੱਤਰ ਹਜ਼ਾਰ ਰੁਪਈਆ ਕਰਦੇ ਆ ਜੀ।
ਡਮਾ ਪਝੱਤਰ, ਤੇ ਛੋਟ ਛਟੱਪਾ ਕਿੱਥੋਂ ਪਊਗਾ ਜੀ?
ਹਾਂਜੀ, ਹੋ ਜਾਊ ਮਾਨਤਾਨ ਵੀਰ ਜੀ ਖੁੱਲਾ।
ਪਝੱਤਰ ਚੋਂ।
ਹਾਂਜੀ, ਖੁੱਲਾ ਮਾਨਤਾਨ ਹੋ ਜਾਊ।
ਜ਼ਰੂਰ ਜੀ ਜ਼ਰੂਰ।
ਹਾਂਜੀ,
ਸੋ ਦੂਜੀ ਵੀਡੀਓ ਬੇਸ਼ੱਕ ਦੋਸਤੋ ਆਪਣੀ ਇਸ ਘਰੋਂ ਹੈਗੀ ਆ, ਮਾਨਤਾਨ ਜਿੰਨਾ ਵੀ ਵੀਰ ਗੁਰਭੇਜ ਤੋਂ ਕਰਾਉਣਾ ਹੋਇਆ, ਛੋਟ ਛੱਪਾ ਜਿੰਨਾ ਵੀ ਹੋਣਾ ਹੋਇਆ, ਗੁੰਜਾਇਸ਼ ਹੋਈ ਜ਼ਰੂਰ ਕੀਤਾ ਜਾਊਗਾ। ਇਸ ਤੋਂ ਬਾਅਦ ਇੱਕ ਹੋਰ ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਆਹ ਮੱਝ ਦਿਖਾਉਣ ਲੱਗੇ ਆ, ਇਹ ਟੁੱਕੀ ਆ, ਗੱਭਣ ਆ, ਠੀਕ ਹੈ ਜੀ। ਖਲੋਤ ਸੋਹਣੀ ਹੈਗੀ ਆ, ਬਾਕੀ ਵਿਖਾਲਾ ਜਿਹੜਾ ਦੋਸਤੋ ਹਵਾਨੇ ਦਾ ਉਹ ਤੁਸੀਂ ਆ ਵੇਖੋਗੇ ਤੇ ਲੇਵਾ ਚੰਗਾ ਸੋਹਣਾ, ਬਾਕੀ ਲੜ ਲੁੜ ਕਾਫੀ ਹਜੇ ਢਿੱਲਾ ਹੈਗੀਆਂ ਨੇ ਆ। ਤੇ ਸੂਆ ਵੀਰ ਗੁਰਭੇਜ ਕਿੰਨਵਾਂ ਸੂਗੀ?
ਇਹ ਸੂਆ ਵੀਰ ਜੀ ਤੀਜਾ ਸੂਆ ਜੀ।
ਹੂੰ
ਘਰ ਵਾਲੇ ਤੀਜਾ ਆਂਦੇ ਆ ਜਿਹਨਾਂ ਨੂੰ ਲਿਆਂਦੀ ਆ, ਜੇ ਕੋਈ ਚੌਥਾ ਮੰਨ ਲਏ ਤਾਂ ਵੀ ਕੋਈ ਗੱਲ ਨਹੀਂ ਹੈ, ਤੀਜੇ ਸੂਏ ਆਂਦੇ।
ਹੈ ਤੀਜੇ, ਤੀਜੇ ਮੰਨ ਕੇ ਖਰੀਦੀ ਆ।
ਹਾਂਜੀ ਹਾਂਜੀ, ਤੀਜੇ ਮੰਨ ਕੇ ਖਰੀਦੀ ਆਪਾਂ, ਚੌਥਾ ਵੀ ਸਮਝ ਸਕਦਾ ਵੀਰ ਜੀ ਆਪਣਾ।
ਹੂੰ ਚਲੋ ਕੋਈ ਚੌਥਾ ਵੀਰ ਸਮਝੇ। ਬਿਲਕੁਲ ਬਿਲਕੁਲ।
ਹਾਂਜੀ,
ਤੇ ਸਿੰਗਲ ਹੱਡੀ ਦੀ ਆ ਭਰਾਵੋ। ਬਾਕੀ ਆ ਵੇਖੋ, ਮੈਨੂੰ ਲੱਗਦਾ ਵੀ ਕਾਗਜ਼ ਨਾਲੋਂ ਵੀ ਪਤਲੀ ਹੈ ਜੀ।
ਬਹੁਤ ਪਤਲੀ ਚਮੜੀ ਆ, ਕਾਗਤੀ ਆ। ਹਾਂਜੀ,
ਤੇ ਵੇਣ ਵੂਣ ਜਿਹੜੀਆਂ ਦੋਸਤੋ ਮੱਝਾਂ ਦੇ ਉੱਪਰ ਪੂਰੀਆਂ ਉੱਭਰੀਆਂ, ਤੇ ਥਣ ਚੱਡੇ ਕਾਫੀ ਸੋਹਣੇ ਆ, ਵਿਖਾਲੇ ਬਹੁਤ ਜ਼ਿਆਦਾ ਸੋਹਣੇ ਆ ਵੇਖੋ।
ਥਣ ਚੱਡੇ ਦੀ ਬਹੁਤ ਸਾਫ਼ ਆ ਜੀ, ਵਿਰਲਾ ਮੁਰਲਾ ਬੜੀਆਂ।
ਤੇ ਵਿੱਥਾਂ ਵੀ ਤਕਰੀਬਨ ਵੇਖੋਗੇ ਦੋਸਤੋ ਕੋਈ ਚਾਰ ਚਾਰ ਇੰਚ ਬਿਲਕੁਲ ਚੱਪੇ ਚੱਪੇ ਦੀ ਵਿੱਥ ਆ, ਠੀਕ ਹੈ ਜੀ। ਤੇ ਥਣ ਬਿਲਕੁਲ ਗਲਾਸਾਂ ਵਰਗੇ ਆਪਾਂ ਕਹਿ ਦਿੰਦੇ ਆ ਵੀ ਜਦੋਂ ਲੰਬਾਈ ਦੇ ਵਿੱਚ ਥਣ ਕਾਫੀ ਸੋਹਣਾ ਦਿਖਾਈ ਦਿੰਦਾ। ਤੇ ਦਿਨ ਹਜੇ ਘੱਟੋ ਘੱਟ ਕਿੰਨੇ ਕੁ ਲੈ ਜੂਗੀ ਵੀਰ?
ਇਹ ਸੰਧੂ ਸਾਹਿਬ ਜੀ ਇਹ ਤਿਆਰ ਹੀ ਆ ਸਾਨੂੰ, ਇੱਕ ਲੈ ਜੇ ਦੋ ਲੈ ਜੇ, ਪੁੜੇ ਪੁੜੇ ਖਿੱਚੇ ਆ, ਦੋ ਇੱਕ ਦੋ ਦਿਨਾਂ ਤੱਕ ਸੂਹ ਪਊਗੀ ਜੀ।
ਹਾਂ, ਪੁੜੇ ਪੜੇ ਖਿੱਚੇ ਨਾ, ਤਾਂ ਇੱਕ ਦੋ ਦਿਨਾਂ ਤੱਕ, ਠੀਕ ਆ।
ਹਾਂਜੀ,
ਬਾਕੀ ਖੋਲ ਕੇ ਤੁਹਾਨੂੰ ਤੋੜ ਕੇ ਦਿਖਾਉਣੇ ਆ ਦੋਸਤੋ, ਇੱਕ ਦੋ ਕੁ ਦਿਨ ਲੈ ਜੂਗੀ ਹਜੇ ਖਿੱਚ ਕੇ, ਠੀਕ ਆ।
ਦੋ ਲੈ ਜੇ ਚਾਰ ਲੈ ਸੂ। ਹਾਂਜੀ, ਉਹ ਚੰਗੀ ਤਿਆਰ ਹੋ ਜੂਗੀ ਜੀ।
ਆ ਦੇਖੋ, ਬਾਕੀ ਹਵਾਨੇ ਦੀ ਬਣਤਰ ਸੋਹਣੀ ਹੈ, ਚੰਗੀ ਉਮੀਦ ਆ ਇਸ ਮੱਝ ਤੋਂ। ਫਿਲਹਾਲ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੇ ਤਸੱਲੀ ਦੇ ਨਾਲ। ਆ ਲਓ ਜੀ, ਠੀਕ ਆ। ਚਾਲ ਚੂਲ ਜਿਹੜੀ ਆ ਦੋਸਤੋ ਭਲਵਾਨਾਂ ਵਰਗੀ ਚਾਲ ਆ ਮੱਝ ਦੀ, ਤੇ ਤੋਰਾ ਤੂਰਾ ਬਹੁਤ ਵਧੀਆ ਹੈਗਾ। ਸੋ ਸਾਈਜ਼ ਥਣ ਦਾ ਕਾਫੀ ਵਧੀਆ, ਠੀਕ ਹੈ ਜੀ। ਤੇ ਬਿਲਕੁਲ ਤਿਆਰੀ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਹੋ। ਕੋਈ ਹੋ ਸਕਦਾ ਵੀ ਸਫ਼ਰ 'ਚ ਜਾਂਦਿਆਂ ਵੀ ਸੂਪੇ, ਇੱਕ ਦਿਨ ਦੋ ਦਿਨ ਕੱਢ ਵੀ ਸਕਦੀ ਆ। ਪਸ਼ੂ ਤਾਂ ਜਿਹੜਾ ਦੋਸਤੋ ਇੱਥੇ ਆ ਕੇ ਕਈ ਵਾਰ ਪਤਾ ਨਹੀਂ ਲੱਗਦਾ ਗਾ, ਠੀਕ ਹੈ ਜੀ। ਕੋਈ ਇੱਕ ਅੱਧਾ ਦਿਨ ਕੱਢ ਵੀ ਜਾਵੇ, ਕੋਈ ਮੌਕੇ ਤੇ ਵੀ ਸੂਪੇ। ਸੋ ਬਾਕੀ ਆ ਇੱਕ ਵਾਰੀ ਆਰਡਰ ਕੁਆਲਿਟੀ ਵੇਖੋ ਨੇੜੇ ਤੋਂ ਵੀ ਕਮਾਲ ਦਾ ਥਾਣਾ, ਠੀਕ ਹੈ ਜੀ। ਅਗਲੇ ਪਿਛਲੇ ਥਾਣਾ ਦਾ ਸਾਈਜ਼ ਵੀ ਬਰਾਬਰ ਆ ਤੇ ਹਵਾਨਾ ਵੀ ਤੁਸੀਂ ਬੈਕ ਸਾਈਡ ਤੋਂ ਵੇਖੋਗੇ ਤੇ ਇੱਕ ਪੂਰਾ ਬਲੈਡਰ ਜਿਹੜਾ ਦੋਸਤੋ ਬਣਾਇਆ, ਜਿਵੇਂ ਐਚ ਐਫ ਵਹਿੜਾਂ ਦਾ ਹਵਾਨਾ ਲੇਵਾ ਹੁੰਦਾ, ਠੀਕ ਆ। ਬਾਕੀ ਦੇ ਲੈ ਪੁੱਛਦੇ ਆ, ਠੀਕ ਆ।
ਪੂਰੀ ਠੰਡੀ ਵੀਰ ਜੀ।
ਆ ਲਓ, ਠੀਕ ਆ। ਅੱਛਾ ਵੀਰ ਗੁਰਭੇਜ, ਕਿੰਨਾ ਕੁ ਮੁੱਲ ਫਿਰ?
ਮੁੱਲ ਵੀਰ ਜੀ ਲੈਣ ਦੇਣ ਵਾਲਾ ਜੀ ਬਹੱਤਰ ਹਜ਼ਾਰ ਰੁਪਈਆ ਜੀ।
ਬਹੱਤਰ, ਠੀਕ ਹੈ ਜੀ।
ਹਾਂਜੀ। ਹਾਂਜੀ।
ਤੇ ਬਾਈ ਗੁਰਭੇਜ ਮੁੱਲ ਚਲੋ ਪਹਿਲਾਂ ਹੀ ਚਲੋ ਜਾਇਜ਼ ਹੀ ਆ, ਵਿੱਚੋਂ ਕੋਈ ਛੋਟ ਛੱਪਾ ਵੀ ਭੈਣ ਭਰਾਵਾਂ ਦਾ ਮਾਣ ਹੀ ਹੁੰਦਾ ਵੀ ਇੱਕ ਹਿਸਾਬ ਦਾ ਪਿਆਰ ਮੁਹੱਬਤ ਹੀ ਹੁੰਦੀ ਆ।
ਹਾਂਜੀ। ਹੋ ਜੂ ਹੋ ਜੂ ਮਾਨਤਾਨ, ਛੋਟ ਛੱਪਾ ਹੋ ਜਾਊ ਕੋਈ।
ਬਿਲਕੁਲ ਜੀ, ਕਿਉਂਕਿ ਦੂਰੋਂ ਦੁਰਾਡਿਓਂ ਕਿਸੇ ਨੇ ਆਉਣਾ ਹੁੰਦਾ ਤਾਂ ਇੱਕ ਵਿਚਾਰ ਹੁੰਦੀ ਹੈ ਵੀ ਚੱਲ ਘੱਟੋ ਘੱਟ ਵੀ ਯਾਰ ਆਵਾਜਾਈ ਦਾ ਵਹੀਕਲ ਦਾ ਖਰਚਾ ਵੀ ਮਾੜਾ ਮੋਟਾ ਇੱਧਰ ਉੱਧਰੋਂ ਨਿਕਲ ਜੇ, ਉਹ ਜ਼ਰੂਰ ਹੋ ਜੇ ਵਿੱਚੋਂ, ਹਾਂ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਹੋ ਜੂਗਾ ਮਾਨਤਾਨ ਵੀਰ ਜੀ, ਜ਼ਰੂਰ ਹੋ ਜੂ।
ਠੀਕ ਹੈ। ਤੇ ਇਸ ਤੋਂ ਬਾਅਦ ਜਿਹੜੀ ਦੋਸਤੋ ਇੱਕ ਲਾਸਟ ਐਂਡ ਫਾਈਨਲ ਤੇ ਤੁਹਾਨੂੰ ਝੋਟੀ ਦਿਖਾਉਣੀ ਆ ਵੀ ਬਿਲਕੁਲ ਇੱਕ ਟੂੰਬ ਵਰਗੀ ਆ ਦੋਸਤੋ, ਠੀਕ ਆ, ਜਿਵੇਂ ਕਹਿ ਲਈਏ ਵੀ ਗਹਿਣਾ। ਤੇ ਝੋਟੀ ਕਾਹਦੀ ਆ ਵੀ ਕਮਾਲ ਆ, ਆਰਡਰ ਕੁਆਲਿਟੀ ਕਾਫੀ ਸੋਹਣੀ ਆ, ਲੇਵਟੀ ਚੰਗੀ ਆ, ਹਜੇ ਦਿਨ ਲੈਂਦੀ ਆ। ਤੇ ਵੀਰ ਦਿਨ ਕਿੰਨੇ ਕੁ ਲੈ ਜੂਗੀ ਝੋਟੀ ਤੇ ਸੂਆ ਕਿੰਨਵਾਂ ਸੂਣ ਜਾ ਰਹੀ ਆ?
ਇਹ ਵੀਰ ਜੀ ਦੂਜੇ ਸੂਏ ਝੋਟੀ ਆ ਜੀ।
ਆਹ
ਬਹੁਤ ਕੱਦ ਵੇਖੋ ਜੀ ਵੀਰ ਜੀ, ਮੈਂ ਛੇ ਫੁੱਟ ਮੇਰਾ ਕੱਦ ਆ ਜੀ, ਵੇਖੋ ਕਿੱਥੇ ਆਉਣ ਡਈ ਹੈ।
ਮੈਂ ਨਾ ਮੈਂ ਨਾ ਵੀ ਪੂਰੀ ਉੱਚ- ਵੱਡੀ ਆ।
ਹਾਂਜੀ।
ਕੱਦ ਕਾਠ ਜਿਹੜਾ ਦੋਸਤੋ ਫੁੱਲ ਵੱਡੇ ਕੱਦ ਕਾਠ ਦੀ ਆ, ਠੀਕ ਆ।
ਬਾਕੀ ਠੰਡੀ ਧੀਰੀ ਪੂਰੀ ਆ।
ਤੇ ਸੀਲ ਸਾਊ ਵੀ ਪੂਰੀ ਆ।
ਆ ਲਓ।
ਆਰਡਰ ਕੁਆਲਿਟੀ ਤੁਹਾਨੂੰ ਦਿਖਾਉਣੇ ਆ। ਆਹ ਵੇਖੋ ਜੀ, ਬਿਲਕੁਲ ਐਨ ਮੁੱਠੀ ਵਾਲਾ ਥਣ, ਠੀਕ ਆ, ਮੁੱਠੀ ਵਾਲਾ ਥਣ ਤੇ ਸਰੀਰਕ ਢਾਂਚਾ ਬੜਾ ਵੱਡਾ। ਕੋਈ ਵੀਰ ਮੇਰਾ ਦੱਸਣਾ ਫਰਜ਼ ਬਣਦਾ, ਕਈ ਵਾਰ ਵਿਖਾਉਣ ਦੇ ਵਿੱਚ ਤੇ ਦੱਸਣ ਦੇ ਵਿੱਚ ਫਰਕ ਨਾ ਰਹਿ ਜੇ ਵੀ ਪੂਰੀ ਵੱਡੀ ਆ, ਫੁੱਲ ਵੱਡੇ ਸਾਈਜ਼ ਵਿੱਚ ਆ। ਜਿੰਨੀਆਂ ਮੱਝਾਂ ਤੁਸੀਂ ਆ ਦੇਖ ਰਹੇ ਹੋ ਨਾ, ਇਹਨਾਂ ਸਾਰਿਆਂ ਤੋਂ ਘੱਟੋ ਘੱਟ ਵੀ ਜ਼ਿਆਦਾ ਨਹੀਂ ਤੇ ਗਿੱਠ ਉੱਚੀ ਇਹ ਝੋਟੀ ਹੋਊਗੀ। ਤੇ ਸੂਆ ਦੂਜਾ ਸੂਣੀ ਹੈ। ਤੇ ਦਿਨ ਵੀਰ ਘੱਟੋ ਘੱਟ ਵੀ ਐਸਟੀਮੇਟ ਕਿੰਨਾ ਕੁ ਤੁਹਾਡਾ?
ਇਹਦੇ ਵੀਰ ਜੀ ਕੋਈ ਬਾਰਾਂ ਤੋਂ ਪੰਦਰਾਂ ਦਿਨ ਇਹਦੇ ਖੜ ਸਕਦੀ ਹੈ, ਉਹਨਾਂ ਦੇ ਘਰ ਵਾਲਿਆਂ ਦੇ ਦੱਸਣ ਦੇ ਹਿਸਾਬ ਦੇ ਨਾਲ।
ਬਾਰਾਂ ਤੋਂ ਪੰਦਰਾਂ, ਠੀਕ ਆ, ਠੀਕ ਆ ਜੀ।
ਹਾਂਜੀ।
ਸੋ ਕਈ ਵਾਰ ਘਰ ਵਾਲਿਆਂ ਨੋਟ ਕੀਤੇ ਹੁੰਦੇ ਆ।
ਹਾਂਜੀ ਹਾਂਜੀ।
ਬਾਕੀ ਬਾਰਾਂ ਤੋਂ ਪੰਦਰਾਂ ਦਿਨ ਘੱਟੋ ਘੱਟ। ਬਾਕੀ ਸਿੰਗੀ ਸੁੰਗੀ ਵੇਖੋ, ਸ਼ਕੀਨੀ ਵੇਖੋ ਜੀ, ਠੀਕ ਆ। ਐ ਕੁੰਡਾ ਰਿੰਗ ਸਿੰਘ ਆ, ਮੱਥਾ ਬਿਲਕੁਲ ਬਲੈਕ ਆ। ਤੇ ਆਹ ਤੁਹਾਨੂੰ ਥਣ ਤੁਹਾਨੂੰ ਇੱਕ ਵਾਰੀ ਆਹ ਵਿਖਾਉਣੇ ਬਹਿਣੀ ਵਾਲੇ ਪਾਸਿਓਂ, ਵੇਖੋ ਜੀ,
ਥਣ ਪਹਿਲਣ ਵਾਲਾ ਲੱਗਾ ਵੀਰ ਜੀ।
ਪਹਿਲਣ ਵਾਲਾ ਥਾਣੀ ਹੈ ਜੀ ਬਾਈ, ਥਣ ਬਿਲਕੁਲ ਮੁੱਠੀ ਜਿਹੜਾ।
ਹਾਂਜੀ, ਜੇ ਆ ਪਹਿਲਣ ਆਖੇ, ਪਹਿਲਣ ਆਖਿਆ ਵੀ ਚੱਲਦੀ ਜੀ।
ਹਾਂਜੀ ਹਾਂਜੀ ਹਾਂਜੀ, ਕੋਈ ਸ਼ੱਕ ਨਹੀਂਗਾ ਜੀ।
ਹਾਂਜੀ
ਬਾਕੀ ਚਲੋ ਜੋ ਓਰੀਜਨੈਲਿਟੀ ਹੈਗੀ ਆ ਆਪਾਂ ਉਹ ਗੱਲ ਕਰ ਲਈਏ ਵੀ ਦੂਜਾ ਸੂਆ ਸੂਈ, ਪਹਿਲੇ ਸੂਏ ਵੀ ਕੋਈ ਪੁੱਛਿਆ ਕੋਈ ਦਸ ਕੁ ਗਿਆਰਾਂ ਲੀਟਰ ਦੁੱਧ ਪਾਤਾ ਹੋਊਗਾ?
ਹਾਂਜੀ। ਇਹ ਵੀਰ ਜੀ ਆਪਾਂ ਇੱਥੋਂ ਪਿੰਡੋਂ ਹੀ ਮੱਝ ਲਈ ਆ ਜੀ, ਗਿਆਰਾਂ ਕਿਲੋ ਉਹਨਾਂ ਪਹਿਲੇ ਸੂਏ ਨੇ ਗਰੰਟੀ ਦਿੱਤੀ ਆ ਵੀ ਪਹਿਲੇ ਸੂਏ ਗਿਆਰਾਂ ਵਰਗੀ, ਉਮੀਦ ਆ ਵੀ ਤੇਰਾਂ ਪਲੱਸ ਹੀ ਕੱਢੂਗੀ, ਕੋਈ ਜ਼ਿਆਦਾ ਕੱਢ ਜੇ ਤੇ ਕਹਿ ਨਹੀਂ ਸਕਦੇ ਕੋਈ।
ਹਾਂ। ਹੂੰ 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 ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਚੰਗੀ ਸੇਵਾ ਦੇ।
ਚੰਗੀ ਸੇਵਾ ਤੇ ਉਮੀਦ ਕਰ ਸਕਦੇ ਆ, ਐਡੀ ਝੋਟੀ ਤੋਂ ਆਪਾਂ ਉਮੀਦ ਕਰ ਸਕਦੇ ਹਾਂ।
ਹਾਂਜੀ, ਜਿੱਡੀ ਝੋਟੀ ਆ, ਕੋਈ ਜੇ ਝੋਟੀ ਸੇਵਾ ਨਾ ਹੋ ਜੇ ਤੇ ਚੌਦਾਂ ਪੰਦਰਾਂ ਦੇ ਹੇਠ ਗੇਟ ਕਰ ਸਕਦੀ ਆ, ਪਰ ਤੇਰਾਂ ਪਲੱਸ ਤੇ ਕਰੂਗੀ ਕਰੂਗੀ।
ਹਾਂ। ਹੂੰ ਬਿਲਕੁਲ, ਨੋ ਡਾਊਟ ਜੀ, ਚੰਗੀ ਸੇਵਾ ਤੇ ਕਰ ਸਕਦੀ ਹੈ।
ਹਾਂਜੀ ਹਾਂਜੀ।
ਤੇ
ਬਾਕੀ ਸੰਧੂ ਸਾਹਿਬ ਇਹ ਸੇਵਾ ਤੇ ਡਿਪੈਂਡ ਆ, ਜੇ ਪੱਠਾ ਦੱਥਾ ਪਾਵਾਂਗੇ, ਨਿਰਾ ਲੋਕੀ ਵੰਡ ਹੀ ਸੁੱਟੀ ਜਾਂਦੇ ਆ, ਵੰਡ ਬਣਾ ਨਹੀਂ ਗੱਲ ਬਣਦੀ ਜੇ।
ਹੂੰ ਹੂੰ ਤਾਂ ਸਾਰਾ ਮੇਨਟੇਨ ਕਰਨਾ ਪੈਂਦਾ।
ਸਾਰਾ ਕੁਛ ਹੀ ਇਹਨੂੰ ਪਊਗਾ ਤੇ ਫੇਰ ਹੀ ਆ। ਜੇ ਆਪਾਂ ਆਖੀਏ ਜੀ ਪੱਠੇ ਨਾ ਪਾਈਏ, ਵੰਡ ਦੀ ਬੋਰੀ ਢੇਰੀ ਕਰ ਦੋ, ਤਾਂ ਵੀ ਡੰਗਰ ਦੁੱਧ ਨਹੀਂ ਰਿਹਾ ਜੀ।
ਬਿਲਕੁਲ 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 ਜੀ।
ਹਾਂਜੀ,
ਸੋ ਆਹ ਜਿਹੜੀ ਦੋਸਤੋ ਜ਼ਰੂਰ ਗੱਲ ਨੋਟ ਕੀਤੀ ਜਾਵੇ, ਠੀਕ ਆ। ਹਰ ਇੱਕ ਮਾਤਰਾ ਕੁਆਂਟੀਟੀ ਹੁੰਦੀ ਆ ਹਰੇ ਦੀ, ਡਰਾਈ ਫੂਡਰ ਦੀ, ਗ੍ਰੀਨ ਫੂਡਰ ਦੀ, ਆਪੋ ਆਪਣੀ ਜਗ੍ਹਾ ਤੇ ਫੀਡ ਹੈ ਜਿੰਨੀ ਮਾਤਰਾ 'ਚ ਪੈਣੀ ਚਾਹੀਦੀ ਆ। ਕੋਈ ਪੰਜ ਤੋਂ ਸੱਤ ਕਿਲੋ ਫੀਡ ਜਿਹੜੀ ਹੈ ਲਾਜ਼ਮੀ ਆ ਪਸ਼ੂ ਦਸ ਤੋਂ ਬਾਰਾਂ, ਬਾਰਾਂ ਤੋਂ ਪਲੱਸ ਵਾਲੇ ਨੂੰ। ਤੇ ਖੋਲ ਕੇ ਵੀਰ ਗੁਰਭੇਜ ਦਿਖਾ ਦਿਓ। ਤੇ ਫੁੱਲ ਵੱਡੇ ਕੱਦ ਦੀ ਆ ਦੋਸਤੋ, ਕੋਈ ਸ਼ੱਕ ਨਹੀਂਗਾ। ਤੁਸੀਂ ਆਓਗੇ ਤਾਂ ਮਨ ਖੁਸ਼ ਹੋ ਜਾਊਗਾ, ਝੋਟੀ ਦੇ ਵਿੱਚ ਕੋਈ ਕਾਜ ਨਹੀਂਗਾ। ਆਹ ਵੇਖੋ ਜੀ,
ਵੇਖੋ ਜੀ, ਇਹ ਸਿੰਗੀ ਨਿੱਕੀ ਲੱਗੀ ਵੀਰ ਜੀ।
ਠੀਕ ਆ, ਨਿੱਕੀ ਜੀ ਸਿੰਗੀ ਆ। ਮਾਲ ਜਦੋਂ ਨਿਕਲਦਾ ਦੋਸਤੋ ਸੁਥਰਾ ਤੇ ਜ਼ਰੂਰ ਖਰੀਦਦੇ ਆ ਵੀਰ, ਠੀਕ ਆ ਜੀ। ਹਰ ਇੱਕ ਵੀਰ ਦੀ ਚਾਹਤ ਹੁੰਦੀ ਆ ਵੀ ਘੱਟੋ ਘੱਟ ਵੀ ਪਸ਼ੂ ਚੰਗਾ ਸੁਥਰਾ ਨਿਕਲੇ ਤੇ ਜ਼ਰੂਰ ਖਰੀਦਿਆ ਜਾਵੇ। ਉੱਥੇ ਕਈ ਵਾਰ ਜਿਹੜੀ ਦੋਸਤੋ ਦੂਰੀ ਕੋਈ ਲੰਮੀ ਦੂਰੀ ਹੋਵੇ, ਡਿਸਟੈਂਸ ਵੱਧ ਘੱਟ ਨਹੀਂ ਵੇਖੀ ਜਾਂਦੀ, ਉੱਥੋਂ ਭਰਾ ਜ਼ਰੂਰ ਆਉਂਦੇ ਆ, ਖਰੀਦਦੇ ਜ਼ਰੂਰ ਆ। ਤੇ ਇੱਕ ਥੋੜ੍ਹੀ ਜ਼ਿਕਰਯੋਗ ਆ ਵੀ ਜਮਾਂਦਰੂ ਇੱਕ ਵੀਰ ਗੁਰਪੇਜ ਥੋੜ੍ਹਾ ਪਹਿਲਾਂ ਪੁੱਠਾ ਢਲਿਆ ਸੀ ਨਾ ਇੱਧਰਲਾ,
ਇਹ ਵੀਰ ਜੀ ਜਮਾਂਦਰੂ ਹੀ ਆ, ਇਹ ਜਮਾਂਦਰੂ ਹੀ ਆ।
ਇਹ ਜਮਾਂਦਰੂ ਆ ਨਾ।
ਇਹ ਛੋਟੀ ਜਿਹੀ ਹੁੰਦੀ ਕਿਤੇ ਡਿੱਗ ਪਈ ਸੀ ਤੇ ਉਹ ਇੱਥੋਂ ਘਰੋਂ ਘਰਦਿਆਂ ਦੇ ਵੀ ਉਹਦੇ ਮਾੜੀ ਜੀ ਸੱਟ ਲੱਗ ਗਈ, ਉਹਦੇ ਕੂਲੇ ਹੱਡ ਸੀ ਤੇ ਉਦੋਂ ਦੀ ਆ, ਹੋਰ ਕੋਈ ਦਿੱਕਤ ਕੋਈ ਨਹੀਂ ਗੀ, ਨਾ ਕੋਈ ਦਰਦ, ਨਾ ਕੋਈ ਗੱਲ, ਨਾ ਕੋਈ ਗੱਲ।
ਹਾਂ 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 ਨਹੀਂ ਦਿੱਕ ਨਹੀਂ ਦਿੱਕਤ ਵਾਲੀ ਤਾਂ ਕੋਈ ਗੱਲ ਨਹੀਂ ਹੁੰਦੀ ਵੈਸੇ।
ਹਾਂਜੀ ਹਾਂਜੀ।
ਤੇ ਆਹ ਜਿਹੜੀ ਦੋਸਤੋ ਮੈਂਸ਼ਨ ਕੀਤੀ ਹੈ ਵਿੱਚ, ਬਾਕੀ ਝੋਟੀ ਪਸੰਦ ਆਊਗੀ ਤੁਹਾਨੂੰ, ਥਣ ਥੂਣ ਦੀ ਬੜੀ ਸਫਾਈ ਆ। ਅਜੇ ਦਸ ਤੋਂ ਪੰਦਰਾਂ ਦਿਨ ਜਿਹੜਾ ਦੋਸਤੋ ਘੱਟੋ ਘੱਟ ਸਮਾਂ ਦੱਸਿਆ ਗਿਆ ਅੱਗੋਂ ਘਰ ਵਾਲਿਆਂ ਵੱਲੋਂ ਵੀ, ਜਿੱਥੋਂ ਬਈ ਗੁਰਭੇਜ ਹੁਣ ਪਰਚੇਜ ਕੀਤੀ ਹੈ, ਖਰੀਦੀ ਆ। ਸੋ ਦਸ ਤੋਂ ਬਾਰਾਂ ਦਿਨ, ਪੰਦਰਾਂ ਦਿਨ ਤੁਸੀਂ ਐਸਟੀਮੇਟ ਮੰਨ ਕੇ ਖਰੀਦ ਸਕਦੇ ਹੋ। ਅੱਛਾ ਵੀਰ ਗੁਰਭੇਜ, ਕਿੰਨਾ ਮੁੱਲ ਫਿਰ ਕਰਦੇ ਆ ਰਹੂਗਾ ਡਿਮਾਂਡ?
ਵੀਰ ਜੀ ਮੁੱਲ ਭਾਵੇਂ ਜਿੰਨਾ ਮਰਜ਼ੀ ਕਰਾ ਲਓ, ਨੱਬੇ ਕਰਾ ਲਓ, ਪਚਾਨਵੇਂ ਕਰਾ ਲਓ, ਪਚਾਸੀ ਦੀ ਦੇ ਦਾਂਗੇ ਵੀਰ ਜੀ।
ਹੂੰ ਹੂੰ ਪਚਾਸੀ ਦੀ।
ਹਾਂਜੀ, ਉਹ ਚੋਂ ਉਹ ਚੋਂ ਵੀ ਮਾਨਤਾਨ ਹੋ ਜਾਊਗਾ ਜੀ।
ਹਾਂ ਨਾਲਾ ਪਚਾਸੀ ਕੋ ਉਹਦੇ ਚੋਂ ਆ ਕਰ ਦਿਓ ਜੀ, ਹੈ ਨਾ, ਜਿੰਨਾ ਵੀ ਹੋ ਸਕਦਾ ਆ।
ਹਾਂਜੀ, ਮਾਨਤਾਨ ਹੋ ਜਾਊਗੀ, ਜਿੰਨਾ ਵੀ ਵੱਧ ਤੋਂ ਵੱਧ ਹੋਊਗਾ ਨਾ ਜੀ, ਘਰ ਆਇਆ ਦਾ ਮਾਨਤਾਨ ਹੋਊਗਾ ਜੀ।
ਬਿਲਕੁਲ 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 ਬਿਲਕੁਲ।
ਹਾਂਜੀ।
ਤੇ ਪਚਾਸੀ ਚੋਂ ਭਰਾਵੋ ਛੋੜ ਛਾਪਾ ਮਾਨ ਤਾਨ ਜਿੰਨਾ ਵੀ ਤੁਸੀਂ ਕਹੋਗੇ ਓਨਾ ਹੋ ਜਾਊਗਾ, ਠੀਕ ਆ, ਜਿੰਨੀ ਵੀ ਗੁੰਜਾਇਸ਼ ਹੋਈ।
ਬਾਕੀ ਵੀਰ ਜੀ ਲੋਕੀ ਨਾ ਝੋਟੀਆਂ ਲੈ ਕੇ ਇੱਥੋਂ ਆਖ ਦਿੰਦੇ ਆ ਵੀ ਹਰਿਆਣਿਓਂ ਲਿਆਂਦੀ ਆ, ਕਾਲੀ ਮੋਹਰੀ ਕਰਕੇ ਹਰਿਆਣੇ ਲਿਆਂਦੀ ਆ।
ਹਾਂ। ਹੂੰ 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 ਬਿਲਕੁਲ ਬਿਲਕੁਲ।
ਇਹੋ ਜੀ ਗੱਲ ਕੋਈ ਨਹੀਂ ਆ, ਇਹਨੂੰ ਕਹਿਣ ਨੂੰ ਹੁਣ ਕਹਿ ਦਈਏ ਜੀ ਇੱਥੋਂ ਲਿਆਂਦੀ ਆ ਜੀ।
ਹੂੰ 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 ਬਿਲਕੁਲ
ਹਾਂਜੀ, ਇਹੋ ਜੀ ਗੱਲ ਕੋਈ ਨਹੀਂ, ਇੱਧਰ ਦੀ ਝੋਟੀ ਏ, ਕੋਈ ਇਹੋ ਜਿਹਾ ਨਹੀਂਗਾ, ਕੋਈ ਧੋਖੇ ਧੜੀ ਵਾਲੀ ਗੱਲ ਨਹੀਂ ਹੈਗੀ ਵੀਰ ਜੀ।
ਬਿਲਕੁਲ ਜੀ, ਸਹੀ ਹੈ ਸਹੀ ਹੈ। ਤੇ ਬਿਲਕੁਲ ਇੱਕ ਘਰੇਲੂ ਘਰ ਦੇ ਵਿੱਚੋਂ ਜਿਹੜੀ ਦੋਸਤੋ ਖਰੀਦੀ ਹੋਈ ਹੈ ਝੋਟੀ ਆ। ਪਸ਼ੂ ਘਰੋਂ ਹੀ ਨਿਕਲਦੇ ਆ ਮੋਸਟਲੀ, ਪਸ਼ੂ ਜਿੰਨੇ ਵੀ ਹੁੰਦੇ ਵਪਾਰ ਦੀ ਲਾਈਨ ਆ ਚਾਹੇ ਕੁਛ ਵੀ ਆ, ਪਸ਼ੂ ਘਰਾਂ ਦੇ ਵਿੱਚੋਂ ਹੀ ਖਰੀਦੇ ਜਾਂਦੇ ਆ।
ਠੀਕ ਆ। ਤੇ ਆਹ ਅੱਜ ਦੋਸਤੋ ਚਾਰ ਪਸ਼ੂ ਸੀ ਜਿਹੜੇ ਤੁਹਾਨੂੰ ਦਿਖਾਤੇ ਆ। ਮੱਝਾਂ ਸਾਰੀਆਂ ਵਧੀਆ, ਦੋ ਜਿਹੜੀਆਂ ਸੱਜਰਾਂ ਸੂਈਆਂ ਨੇ ਕਾਫੀ ਚੰਗੀਆਂ ਨੇ, ਬੱਚੇ ਮਗਰ ਸੋਹਣੇ ਪਾਏ ਆ, ਕੱਟੀਆਂ ਨੇ ਮਗਰ। ਤੇ ਵੀਰ ਗੁਰਭੇਜ, ਨੰਬਰ ਆਪਣੇ ਜ਼ਰੂਰ ਸਾਂਝੇ ਕਰੀਏ।
ਨੰਬਰ ਵੀਰ ਜੀ ਅਠਾਨਵੇਂ ਜ਼ੀਰੋ ਇਕੱਤੀ ਇਕਵੰਜਾ ਅੱਠ ਸੌ ਦਸ।
ਹਾਂਜੀ,
ਦੂਸਰਾ ਨੰਬਰ ਹੈ ਛਿਹੱਤਰ ਦੋ ਅਠਾਹਠ ਚੁਰਾਸੀ ਅੱਠ ਗਿਆਰਾਂ ਜੀ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਨੰਬਰ ਮੈਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦੂੰਗਾ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਬਾਈ ਗੁਰਭੇਜ ਨਾਲ ਕਰ ਸਕਦੇ ਹੋ। ਤੇ ਪਿੰਡ ਖਾਸ ਪੱਧਰੀ ਕਲਾਂ ਤੁਸੀਂ ਵਿਜ਼ਿਟ ਕਰਨੀ ਆ। ਸੁਰ ਸਿੰਘ ਤੋਂ ਕੋਈ ਢਾਈ ਤਿੰਨ ਕਿਲੋਮੀਟਰ ਦੀ ਦੂਰੀ ਆ। ਭਿੱਖੀਵਿੰਡ ਤੋਂ ਝਬਾਲ ਅੰਮ੍ਰਿਤਸਰ ਰੋਡ ਤੋਂ ਦੋਸਤੋ ਕੋਈ ਤਿੰਨ ਕਿਲੋਮੀਟਰ ਹਟਵਾਂ ਜਿਹੜਾ ਪਿੰਡ ਹੈਗਾ ਚੜ੍ਹਦੇ ਵਾਲੇ ਪਾਸੇ ਨੂੰ, ਪੱਧਰੀ ਕਲਾਂ। ਠੀਕ ਹੈ ਜੀ। ਤੇ ਹੋਰ ਬਾਈ ਗੁਰਭੇਜ ਕੁਛ ਕਹਿਣਾ ਜੀ?
ਹੋਰ ਵਧੀਆ, ਤੁਹਾਡੇ ਜੀ ਆਇਆਂ ਨੂੰ ਤੁਹਾਨੂੰ ਸੰਧੂ ਸਾਹਿਬ ਜੀ ਬਹੁਤ ਬਹੁਤ।
ਠੀਕ ਹੈ ਜੀ, ਮਿਹਰਬਾਨੀ ਭਾਜੀ।
ਹਾਂਜੀ।
ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।